ਓ ਯਾਰ, ਤੂੰ ਮੇਰੀ ਗੱਲ ਤਾਂ ਸਮਝਣ ਦੀ ਕੋਸ਼ਿਸ਼ ਕਰ।
ਕੀ ਸਮਝਾਂ ਮੈਂ ਤੇਰੀ ਗੱਲ ਨੂੰ, ਹੈਂ? ਜੇ ਤੂੰ ਮੇਰੇ ਨਾਲ ਵਿਆਹ ਹੀ ਨਹੀਂ ਕਰਾਉਣਾ ਸੀਗਾ ਤਾਂ ਮੇਰੇ ਨਾਲ ਗੱਲਬਾਤ ਕਿਉਂ ਕਰੀ? ਕਿਉਂ ਟਾਈਮ ਪਾਸ ਕਰਿਆ ਮੇਰੇ ਨਾਲ?
ਉਹ ਟਾਈਮ ਪਾਸ ਥੋੜੀ ਕਰਦਾ ਯਾਰ, ਕਮਾਲ ਦੀ ਗੱਲ ਐ। ਟਾਈਮ ਪਾਸ ਕਰਨਾ ਹੁੰਦਾ ਫਿਰ ਕਾਹਦੀਆਂ ਗੱਲਾਂ ਦੀਆਂ, ਕਦੋਂ ਦਾ ਛੱਡ ਜਾਂਦਾ।
ਛੱਡੇ ਵਰਗੇ ਹੀ ਐ। ਉਧਰੋਂ ਤੂੰ ਕਿਸੇ ਹੋਰ ਕੁੜੀ ਨਾਲ ਮੰਗਣੀ ਕਰਾਉਣ ਨੂੰ ਫਿਰਦਾ, ਰਹਿ ਕੀ ਗਿਆ?
ਮੇਰੀ ਮਾਂ ਨੇ ਮੇਰੇ ਤਾਂ ਜਾਨ ਹਥੇਲੀ ਤੇ ਧਰ ਰੱਖੀ ਐ, ਦੱਸ ਕੀ ਕਰਾਂ?
ਉਹ ਬਸ ਕਰ, ਕਿਹੜੇ ਪ੍ਰੈਸ਼ਰ ਦੀਆਂ ਗੱਲਾਂ ਕਰਨ ਲੱਗ ਗਿਆ ਤੂੰ? ਜਿਹਨੇ ਨਿਭਾਉਣੀ ਹੁੰਦੀ ਨਾ, ਉਹ ਨਿਭਾਈ ਲੈਂਦਾ ਹੈ।
ਠੀਕ ਹੈ ਨਾ, ਮੇਰੀ ਗੱਲ ਸੁਣ, ਮੈਂ ਕੋਈ ਸਕੀਮ ਲਾਈ ਐ, ਤਾਂ ਕਰਕੇ ਚੱਕਿਆ ਇਹ ਕਦਮ ਮੈਂ।
ਚੱਲ ਕੋਈ ਨਾ, ਜੇ ਇਹੀ ਗੱਲ ਹੈ ਫਿਰ ਤੂੰ ਕਰਾ ਲਾ ਉਸ ਕੁੜੀ ਨਾਲ ਮੰਗਣਾ।
ਹਾਂ।
ਮੈਨੂੰ ਕੋਈ ਦਿੱਕਤ ਨਹੀਂ ਹੈਗੀ।
ਓਏ ਪੱਕੀ ਗੱਲ ਐ।
ਮੇਰੀ ਗੱਲ ਸੁਣ ਲੈ ਧਿਆਨ ਨਾਲ, ਜੇ ਇਸ ਵਾਰੀ ਮੈਨੂੰ ਧੋਖਾ ਦਿੱਤਾ ਨਾ, ਆਪਣੀ ਗੱਲਾਂ 'ਚ ਲਿਆਇਆ, ਦੇਖੀ ਚੱਲ, ਨਾਲੇ ਤਾਂ ਤੈਨੂੰ ਵਿੱਚ ਰਗੜੂ, ਨਾਲੇ ਤੇਰੇ ਸਾਰੇ ਟੱਬਰ ਦਾ ਜਲੂਸ ਕੱਢੂ।
ਦੇਖ ਲੈ ਚਾਚੀ ਕਿਵੇਂ ਟਿੱਚਰਾਂ ਕਰਕੇ ਗਈ ਹੈ, ਜਣੋ ਮੈਨੂੰ ਕੁਛ ਪਤਾ ਹੀ ਨਹੀਂ ਲੱਗਦਾ। ਓਏ ਆਹੀ ਕੁਛ ਕਰਿਆ ਹੈ। ਪਹਿਲਾਂ ਤਾਂ ਮੈਨੂੰ ਕੱਲਾ ਸ਼ੱਕ ਜਿਹਾ ਤੀ ਵੀ ਕੁੜੀ ਦਾ ਵਿਆਹ ਕਰਨਗੇ, ਹੁਣ ਤਾਂ ਕਨਫਰਮ ਹੀ ਹੋ ਗਿਆ। ਕੋਈ ਨਹੀਂ, ਭੈਣ ਦੇ ਵਿਆਹ ਤੇ ਤਾਂ ਜੱਸਾ ਆਊਗਾ ਹੀ, ਕੱਢ ਦਾਂਗੇ ਕੰਡਾ। ਕਿਉਂ ਨਾ ਜਾਨੋਂ ਹੀ ਮਾਰਨ ਦੀ ਸੋਚ ਲਈਏ। ਹਾਂ ਤਾਰੀ, ਕਿਵੇਂ? ਮੈਂ ਵਧੀਆ, ਕਿੱਥੇ ਆਂ? ਉਹ ਕੰਜਰ ਦਿਆ, ਹੁਣ ਬਾਹਰ ਕੀ ਕਰਨ ਗਏ ਆ ਉੱਥੇ? ਕੋਈ ਨਾ, ਮਿਲ ਕੇ ਦੱਸੂ ਮੈਨੂੰ, ਜਲਦੀ ਤੋਂ ਪਹਿਲਾਂ ਮਿਲ। ਕਦੋਂ ਆ ਜਾਏਗਾ ਤੂੰ? ਅੱਜ ਸ਼ਾਮ ਨੂੰ ਮੈਨੂੰ ਮਿਲ, ਮੈਂ ਗੱਲ ਕਰਨੀ ਹੈ ਤੇਰੇ ਨਾਲ। ਹੁਣ ਪੁੱਛ ਲਾ ਆਪਦਾ, ਜਿਹੜੇ ਪੰਜ ਚਾਰ ਬੰਦੇ ਪੁੱਛਣੇ ਨੇ, ਕੰਡਾ ਕੱਢ ਕੇ ਹੀ ਹਟਾਂਗੇ। ਹਾਂ, ਅੱਜ ਸ਼ਾਮੀ ਕਰਦੇ ਆ ਗੱਲ, ਹੈਂ? ਓਕੇ। ਲੈ ਵੀ ਜੱਸਿਆ, ਤੇਰੀ ਮੌਤ ਤਾਂ ਪੱਕੀ ਆ।
ਓਏ ਆ ਵੀ ਬਿੱਲਿਆ, ਕਿਵੇਂ ਆ?
ਵਧੀਆ ਵਧੀਆ, ਤੂੰ ਦੱਸ ਕਿਵੇਂ ਆ?
ਵਧੀਆ ਵਧੀਆ। ਕਿਵੇਂ ਅੱਜ ਖੇਤੀ ਮਿਲ ਗਿਆ?
ਉਹ ਖੇਤ ਤਾਂ ਮੈਂ ਕਿਹਾ ਚੱਲ ਯਾਰ ਬਰਸੀਨ ਕੰਨੀ ਗੇੜਾ ਮਾਰ ਆਈਏ, ਦੇਖ ਆਈਏ ਕਿੱਡਾ ਕਿੱਡਾ ਕੁ ਹੋ ਰਿਹਾ, ਫਿਰ ਵਾਢਾ ਲਾਵਾਂਗੇ।
ਚਲ ਆਹ ਤਾਂ ਵਧੀਆ।
ਹਾਂ।
ਉਹ ਮੈਂ ਤਾਂ ਕੋਈ ਹੋਰੇ ਗੱਲ ਸੁਣੀ ਆ।
ਉਹ ਕੀ ਸੁਣ ਲਿਆ ਤੈਂ?
ਉਹ ਬੈਠ ਪਹਿਲਾਂ, ਤੈਨੂੰ ਦੱਸਦਾ ਸਾਰੀ ਗੱਲ।
ਆਏ।
ਉਹ ਮੈਂ ਸੁਣਿਆ ਤੂੰ ਵਿਆਹ ਦੀਆਂ ਤਿਆਰੀਆਂ ਕਰਦਾ ਫਿਰਦਾ।
ਉਹ ਹਾਂ ਯਾਰ, ਕਰਦਾ ਫਿਰਦਾ।
ਅੱਛਾ, ਪਾਰਟੀ ਦੇਣ ਦੇ ਮਾਰੇ ਨੇ ਦੱਸੀ ਨਹੀਂ ਹੈਗਾ।
ਉਹ ਭਰਾਵਾ, ਕਾਹਦੀਆਂ ਪਾਰਟੀਆਂ ਯਾਰ, ਤੈਨੂੰ ਕਾਹਦੇ ਚਾਅ ਚੜੇ ਨੇ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਇੱਧਰ ਤਾਂ ਔਖਾ ਹੋ ਰਿਹਾ ਕੰਮ।
ਚਾਅ ਕੀ, ਮੈਨੂੰ ਤਾਂ ਗੁੱਸਾ ਹੋ ਰਿਹਾ ਸੀ ਵੀ ਮੈਨੂੰ ਤਾਂ ਦੱਸੀ ਨਹੀਂ ਹੈਗਾ। ਹਰ ਟਾਈਮ ਆਪਾਂ ਇਕੱਠੇ ਰਹਿੰਦੇ ਆ ਯਾਰ।
ਓਏ ਦੱਸੇ ਦੀ ਗੱਲ ਨਹੀਂ ਹੈਗੀ। ਉਹ ਤੈਨੂੰ ਪਤਾ ਤਾਂ ਹੈਗਾ ਮੇਰੇ ਵਾਲੀ ਮਾਂ ਦਾ ਸੁਭਾਅ। ਉਹ ਯਾਰ ਮੇਰੇ ਤੇ ਊਈਂ ਜ਼ੋਰ ਜਾ ਪਾਈ ਜਾਂਦੀ ਆ, ਆਖੇ ਕਰਾ, ਆਖੇ ਕਰਾ, ਆਖੇ ਕਰਾ। ਉਹ ਜ਼ੋਰ ਜ਼ਬਰਦਸਤੀ ਇਹ ਹਾਂ ਜੀ ਕਰਾ ਲਈ ਮੈਥੋਂ ਤਾਂ ਉਹਨੇ।
ਪਹਿਲਾਂ ਮੈਨੂੰ ਐਂ ਤਾਂ ਦੱਸ ਹੁਣ ਕਰਾ ਕਿਹੜੀ ਨਾਲ ਰਿਹਾ?
ਓਏ ਓਹੋ, ਸਿੰਮੂ ਨਾਲ ਕਰਾ ਰਿਹਾ ਯਾਰ, ਹੋਰ ਕਿਹਦੇ ਨਾਲ ਕਰਾਉਣਾ ਹੈ?
ਸਿੰਮੂ?
ਹਾਂ।
ਉਹ ਪਿਆਰ ਤਾਂ ਤੂੰ ਸਿਮਰਨ ਨੂੰ ਕਰਦਾ ਸੀ।
ਓਏ ਆਹੋ, ਪਿਆਰ ਤਾਂ ਉਹਨੂੰ ਕਰਦਾ, ਪਰ ਕਰਾਉਂਗਾ ਤਾਂ ਸਿੰਮੂ ਨਾਲ।
ਤੇਰਾ ਕੰਮ ਲੋਟ ਆ ਬਾਈ, ਸਾਈਆਂ ਕਿਤੇ ਵਧਾਈਆਂ ਕਿਤੇ।
ਓਏ ਤੈਨੂੰ ਲੱਗਦਾ ਹੈ, ਤੂੰ ਲਾ ਕੇ ਦੇਖ ਲਈ ਸਾਈਆਂ ਕਿਤੇ ਵਧਾਈਆਂ ਕਿਤੇ, ਫੇਰ ਪਤਾ ਲੱਗੂਗਾ। ਦੋ ਬੇੜੀਆਂ 'ਚ ਪੈਰ ਧਰਨਾ ਸੌਖਾ ਨਹੀਂ ਹੈਗਾ, ਠੀਕ ਆ ਨਾ? ਮੈਨੂੰ ਇਹ ਪਤਾ ਮੇਰੇ ਤੇ ਕੀ ਬਣ ਰਹੀ ਆ ਹੁਣ।
ਇਹ ਗੱਲ ਤਾਂ ਤੇਰੀ ਠੀਕ ਆ, ਇਹ ਸਾਰੀ ਉਮਰ ਦੇ ਫੈਸਲੇ ਹੁੰਦੇ ਨੇ ਬੇਲੇ, ਸੋਚ ਸਮਝ ਕੇ ਲਈ, ਐਵੇਂ ਮਗਰੋਂ ਪਛਤਾਉਂਦਾ ਫਿਰੇਂਗਾ।
ਉਹ ਤਾਂ ਮੈਨੂੰ ਪਤਾ ਤੇਰੀ ਗੱਲ ਸਹੀ ਹੈ, ਹੁੰਦੇ ਤਾਂ ਸਾਰੀ ਉਮਰ ਦੀ ਫੈਸਲੇ ਨੇ। ਉਹ ਮੈਂ ਕੁੜੀ ਦੀ ਫੋਟੋ ਦੇਖੀ ਤੀ ਯਾਰ, ਉਹ ਜਿੰਨਾ ਕੁ ਉਹਦੇ ਬਾਰੇ ਸੁਣਿਆ ਤੇ ਗੱਲਾਂ ਸੁਣੀਆਂ ਨੇ, ਫੋਟੋ ਦੇਖੀ ਆ, ਮੈਨੂੰ ਯਾਰ ਸਹੀ ਲੱਗੀ ਕੁੜੀ ਤਾਂ ਵੀ ਠੀਕ ਹੈ ਯਾਰ। ਮੈਂ ਤਾਂ ਆਪ 105 ਚ ਪੈ ਰਿਹਾ ਹੁਣ ਵੀ ਕਿੱਧਰ ਕਰਾਵਾਂ ਕਿੱਧਰ ਨਾ ਕਰਾਵਾਂ, ਮੈਂ ਤਾਂ ਕਹਾਣੀ ਉਲਝ ਰਹੀ ਆ ਭਰਾਵਾ, ਪੁੱਛ ਨਾ ਦਿਮਾਗ ਹੱਲਣ ਵਾਲਾ।
ਉਹ ਚੱਲ ਵਿਆਹ ਤਾਂ ਕਰਾਉਣਾ, ਚੱਲ ਆਪਦਾ ਮਾੜਾ ਮੋਟਾ ਸੋਚ ਸਮਝ ਕੇ ਫੈਸਲਾ ਲਈ।
ਉਹ
ਚੱਲ ਠੀਕ ਆ ਬਿੱਲੇ, ਮੈਂ ਤਾਂ ਜਾਂਦਾ, ਤੂੰ ਵੀ ਕਹਿੰਦਾ ਹੋਣਾ ਉਹੀ ਸਵਾਦ ਲੈਣੇ ਜੇ ਆ ਗਿਆ।
ਨਾ ਨਾ।
ਉਹਦਾ ਮੈਨੂੰ ਪਤਾ ਲੱਗਿਆ ਦੀ ਮਾਂ, ਮੈਨੂੰ ਤਾਂ ਗੁੱਸਾ ਹੋ ਰਿਹਾ ਦੀ ਮਾਂ, ਮੈਨੂੰ ਤਾਂ ਦੱਸੀ ਨਹੀਂ ਬਾਈ।
ਉਹ ਕਾਹਨੂੰ, ਮੈਂ ਤਾਂ ਆਪ ਨੂੰ ਹੀ ਨਹੀਂ ਪਤਾ ਲੱਗ ਰਿਹਾ ਕੀ ਹੋਈ ਜਾਂਦਾ ਹੈ, ਕਿਸੇ ਨੂੰ ਕੀ ਦੱਸਾਂ।
ਚੱਲ ਠੀਕ ਆ, ਕੋਈ ਨਾ ਦੱਸ ਦੀ ਜੇ ਕੰਮ ਧੰਦਾ ਹੋਇਆ ਕੋਈ।
ਚੰਗਾ।
ਠੀਕ ਹੈ।
ਮੈਨੂੰ ਵੀ ਪਤਾ ਲੱਗੂਗਾ ਵੀ ਸਵਾਦ ਲੈਣ ਆ ਰਿਹਾ, ਨਾਲੇ ਫਿਰ ਐਂ ਨਾ ਸੋਚੀ ਕਿਤੇ ਸਵਾਦ ਲੈਣ ਆ ਰਿਹਾ। ਬੜਾ ਭੈਣ ਦੇ ਯਾਰਾਂ ਨੇ ਲੋਕਾਂ ਨੇ ਲਹੂ ਪੀਤਾ ਬਈ। ਕੀ ਕਰੀਏ ਰੱਬਾ, ਤੂੰ ਹੀ ਦਿਖਾ ਦੇ ਕਿਸੇ ਪਾਸਿਓਂ ਰਾਹ। ਵੀ ਮੈਂ ਕਿਸੇ ਨੂੰ ਕੀ ਪਾਰਟੀਆਂ ਦੇਵਾਂ, ਕੀ ਸਮਝਾਵਾਂ ਤੁਹਾਨੂੰ, ਮੈਨੂੰ ਤਾਂ ਆਪ ਨਹੀਂ ਪਤਾ ਲੱਗਦਾ ਕੀ ਹੋਈ ਜਾਂਦਾ ਮੇਰੇ ਨਾਲ ਕੀ ਨਾ। ਹੋ ਹੋ, ਦਿਮਾਗ ਫਟੂ ਅੱਜ ਤਾਂ।
ਲੈ।
ਕੀ ਹੋ ਗਿਆ ਮਾਂ ਭੂਆ?
ਨਾ ਮੈਨੂੰ ਐ ਦੱਸ, ਤੂੰ ਕਿੱਧਰ ਨਿਕਲ ਗਿਆ ਸੀ?
ਹਾਂ, ਉਹ ਲੈ ਦੱਸ ਭੂਆ, ਉਹ ਮੈਂ ਤਾਂ ਯਾਰਾਂ ਦੋਸਤਾਂ ਨਾਲ ਕੰਮ ਜਿਹਾ ਵਗ ਗਿਆ ਸੀਗਾ ਦੋ ਕੁ ਦਿਨ ਉਧਰ ਲੱਗ ਗਏ।
ਤੇਰੇ ਨਹੀਂ ਕੰਮ ਪੂਰੇ ਹੁੰਦੇ ਭਾਈ।
ਉਹ ਲੈ ਦੱਸ ਭੂਆ, ਹੁਣ ਬਾਹਰ ਵੀ 100 ਮਸਲੇ ਨੇ, ਉਹਨਾਂ ਨੂੰ ਵੀ ਦੇਖਣਾ ਹੈ।
ਬਾਹਰਲੇ ਮਸਲੇ ਛੱਡ ਦੇ, ਘਰੇ ਤਾਂ ਐਡਾ ਕਾਰਜ ਵਿੱਢ ਰੱਖਿਆਗਾ, ਤੂੰ ਐ ਫਿਰਦਾਗਾ ਹੱਲ ਹੱਲ।
ਉਹ ਲੈ ਦੱਸ, ਸਾਰਾ ਕੰਮ ਹੱਥ 'ਚ ਹੀ ਆ ਭੂਆ, ਤੂੰ ਕਿਉਂ ਫਿਕਰ ਕਰਦੀ ਰਹਿੰਦੀ ਹੈ ਸਾਰਾ ਦਿਨ?
ਤੂੰ ਤਾਂ ਮੇਰੀ ਗੱਲ ਸੁਣ, ਤੁਸੀਂ ਨਾ ਮੰਡੀਰੋ ਜਿਹੜੀ ਐਂ ਹੋ, ਕਹਿੰਦੇ ਸਾਰਾ ਕੰਮ ਹੱਥ 'ਚ ਹੈ, ਸਾਰਾ ਕੰਮ ਮੌਕੇ ਤੇ ਹੱਥ ਐਂ ਕਰ ਦੋਗੇ, ਤੁਹਾਡੇ ਤੇ ਸ਼ਿਕਾਰ ਵੇਲੇ ਕੁੱਤੀਆਂ ਮਤਾਈ ਵਾਲਾ ਕੰਮ ਹੈ।
ਓਏ ਹੋਰ। ਉਹ ਭੂਆ, ਕੋਈ ਗੱਲ ਵੀ ਦੱਸੇਂਗੀ, ਹੋ ਕੀ ਗਿਆ?
ਲੈ ਕਹਿੰਦਾ ਹੋ ਕੀ ਗਿਆ, ਹਲੇ ਤੈਨੂੰ ਪਤਾ ਹੀ ਨਹੀਂ ਹੈਗਾ ਵੀ ਮੁੰਡੇ ਵਾਲਿਆਂ ਨੇ ਹਾਂ ਕਰਤੀ, ਉਹਨਾਂ ਤਾਂ ਵਿਆਹ ਦਾ ਵੀ ਦਿਨ ਦੇਤਾ।
ਉਹ ਲੈ ਦੱਸ, ਉਹ ਫਿਰ ਭੂਆ ਇਹਦੇ ਵਿੱਚ ਘਬਰਾਉਣ ਵਾਲੀ ਕੀ ਗੱਲ ਆ? ਸਗੋਂ ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ ਲੈ।
ਖੁਸ਼ ਤਾਂ ਹੋਣਾ ਚਾਹੀਦਾ ਹੈ, ਕੰਮ ਵੀ ਤਿਆਰ ਹੋਣਾ ਚਾਹੀਦਾ ਮੂਹਰੇ।
ਉਹ ਕੋਈ ਨਹੀਂ ਭੂਆ, ਕੰਮ ਕੁੰਮ ਦੀ ਹੁਣ ਤਾਂ ਤੂੰ ਟੈਨਸ਼ਨ ਨਾ ਲੈ, ਹੁਣ ਤਾਂ ਮੈਂ ਆਪੇ ਸਾਂਭ ਦੂੰ, ਹੁਣ ਕਿਤੇ ਨਹੀਂ ਜਾਂਦਾ ਮੈਂ।
ਸਾਂਭ ਲੂ, ਕਿਤੇ ਨਹੀਂ ਜਾਂਦਾ। ਤਰੀਕ ਪਤਾ ਗਿਆ?
ਹਾਂ।
18 ਤਰੀਕ ਆ ਮੂਹਰਲੀ।
ਉਹ ਫਿਰ ਤਾਂ ਆਹੀ ਆ 4 ਦਿਨ ਰਹਿ ਗਏ ਮਸਾਂ।
ਹੋਰ ਤੈਨੂੰ ਕੀ ਕਹਿਣੀ ਆ ਫਿਰ ਮੈਂ?
ਉਹ ਚੱਲ ਕੋਈ ਨਹੀਂ ਭੂਆ, ਤੂੰ ਬਾਹਲੀ ਗੁੱਸੇ ਨਾ ਹੋਇਆ ਕਰ, ਕੰਮ ਕੁਰਦੇ ਦੀ ਤਾਂ ਤੂੰ ਟੈਨਸ਼ਨ ਹੀ ਛੱਡ ਦੇ, ਕੰਮ ਕਾਰ ਵਾਲੀ ਤਾਂ ਇਹ।
ਚੱਲ ਕੋਈ ਗੱਲ ਨਹੀਂ, ਬਾਕੀ ਗੱਲਾਂ ਪਾ ਕੇ ਕਰਦੇ ਆ, ਮੈਂ ਕੁੜੀ ਦੇ ਕੱਪੜੇ ਸਿਉਣ ਦੇ ਆਵਾਂ।
ਉਹ ਚੱਲ ਕੋਈ ਨਹੀਂ, ਠੀਕ ਹੈ ਭੂਆ, ਤੁਸੀਂ ਜਾਇਓ ਜਿੱਥੇ ਜਾਣਾ, ਕੰਮ ਕਰਦੀ ਨਾ ਹੁਣ ਸੋਚੀ ਬਸ।
ਨਾਲੇ ਗੱਲ ਸੁਣ ਮੇਰੀ, ਆ ਚਾਹ ਪਾਣੀ ਆਪਦਾ ਆਪੀ ਬਣਾ ਕੇ ਪੀ ਲਈ, ਚੰਗਾ?
ਉਹ ਚੱਲ ਕੋਈ ਨਹੀਂ ਭੂਆ, ਤਾਂ ਮੈਂ ਬਣਾ ਲੂੰਗਾ।
ਸਿੰਮੂ।
ਇਹ ਵੀ ਜਾਊਗੀ ਨਾਲ?
ਲੈ ਤੇ ਕੀ ਆਏ ਆਉਂਦੇ ਖਾਲੀ ਹੱਥੀਂ? ਉਹ ਲਿਫਾਫਾ ਤਾਂ ਚੱਕ ਲੈ ਕੱਪੜਿਆਂ ਵਾਲਾ।
ਲੈ ਦੱਸ, ਇਹ ਵੀ ਕੰਮ ਲਈ
ਇਹ ਤਾਂ ਥੁੜੀ ਹੋਈ ਹੈ ਜਮਾ, ਮੈਂ ਲਿਆਉਣੀ ਆ ਚੱਕ ਕੇ। ਚੱਲ ਤੂੰ ਜਾ ਅੰਦਰ, ਕਰ ਲੈ ਆਪਦਾ ਚਾਹ ਪਾਣੀ।
ਹਾਂ, ਸੋਹਣੇ ਸੋਹਣੇ ਸਮੈਲ ਆ ਭੂਆ ਹੁਣ ਤਾਂ ਨਾਲੇ।
ਕੋਈ ਨਾ।
ਉਹ ਯਾਰ, ਤੂੰ ਮੇਰੀ ਗੱਲ ਤਾਂ ਸਮਝਣ ਦੀ ਕੋਸ਼ਿਸ਼ ਕਰ।
ਕੀ ਸਮਝਾਂ ਮੈਂ ਤੇਰੀ ਗੱਲ ਨੂੰ? ਹੈ ਜੇ ਤੂੰ ਮੇਰੇ ਨਾਲ ਵਿਆਹ ਹੀ ਨਹੀਂ ਕਰਾਉਣਾ ਸੀਗਾ ਤਾਂ ਮੇਰੇ ਨਾਲ ਗੱਲਬਾਤ ਕਿਉਂ ਕਰੀ? ਕਿਉਂ ਟਾਈਮ ਪਾਸ ਕਰਿਆ ਮੇਰੇ ਨਾਲ?
ਉਹ ਟਾਈਮ ਪਾਸ ਥੋੜੀ ਕਰਦਾ ਯਾਰ, ਕਮਾਲ ਦੀ ਗੱਲ ਐ। ਟਾਈਮ ਪਾਸ ਕਰਨਾ ਹੁੰਦਾ ਫਿਰ ਕਾਹਦੀਆਂ ਗੱਲਾਂ ਦੀਆਂ, ਕਦੋਂ ਦਾ ਛੱਡ ਜਾਂਦਾ।
ਛੱਡੇ ਵਰਗੇ ਹੀ ਐ। ਉਧਰੋਂ ਤੂੰ ਕਿਸੇ ਹੋਰ ਕੁੜੀ ਨਾਲ ਮੰਗਣੀ ਕਰਾਉਣ ਨੂੰ ਫਿਰਦਾ, ਰਹਿ ਕੀ ਗਿਆ?
ਉਹ ਦੱਸਦਾ ਤੈਨੂੰ ਕੀ ਰਹਿ ਗਿਆ, ਸੁਣ ਤਾਂ ਲੈ ਪਹਿਲਾਂ ਮੇਰੀ ਚੱਜ ਨਾਲ। ਮੇਰੀ ਮਾਂ ਨੇ ਮੇਰੇ ਤਾਂ ਜਾਨ ਹਥੇਰੀ ਤੇ ਧਰ ਰੱਖੀ ਐ, ਦੱਸ ਕੀ ਕਰਾਂ? ਕਹਿੰਦੀ ਐ ਮੰਗਣੀ ਕਰਾ, ਮੰਗਣੀ ਕਰਾ, ਹੁਣ ਮੈਂ ਕੀ ਕਰਾਂ? ਉਹ ਤਾਂ ਮੈਨੂੰ ਧਮਕੀਆਂ ਦੇਈ ਜਾਂਦੀ ਐ, ਪਤਾ ਮੇਰੇ ਤੇ ਕਿੰਨਾ ਪ੍ਰੈਸ਼ਰ ਪਾ ਰੱਖਿਆ ਉਹਨੇ।
ਉਹ ਬਸ ਕਰ, ਕਿਹੜੇ ਪ੍ਰੈਸ਼ਰ ਦੀਆਂ ਗੱਲਾਂ ਕਰਨ ਲੱਗ ਗਿਆ ਤੂੰ? ਜਿਹਨੇ ਨਿਭਾਉਣੀ ਹੁੰਦੀ ਨਾ, ਉਹ ਨਿਭਾਈ ਲੈਂਦਾ।
ਉਹ ਬਾਬਾ ਗੁਰੂ, ਨਿਭਾਊਂਗਾ ਮੈਂ, ਨਿਭਾ ਵੀ ਰਿਹਾ ਤੇ ਨਿਭਾਉਣੀ ਵੀ ਐ, ਠੀਕ ਹੈ ਨਾ? ਮੇਰੀ ਗੱਲ ਸੁਣ, ਮੈਂ ਕੋਈ ਸਕੀਮ ਲਾਈ ਐ, ਤਾਂ ਕਰਕੇ ਚੱਕਿਆ ਇਹ ਕਦਮ ਮੈਂ।
ਕੀ ਸਕੀਮ ਲਾਈ ਹੈ ਹੁਣ? ਕੋਈ ਨਵੀਂ ਸਕੀਮ ਦੱਸ ਕੇ ਨਾ ਫਾਇਦਾ ਚੱਕਣ ਨੂੰ ਫਿਰਦਾ ਮੇਰਾ।
ਉਹ ਕਾਹਨੂੰ ਚੱਕਦਾ ਤੇਰਾ ਫਾਇਦਾ, ਮੈਂ ਤਾਂ ਤੇਰੇ ਫਾਇਦੇ ਦੀ ਗੱਲ ਕਰਨ ਲੱਗਿਆ ਸੀਗਾ। ਉਹ ਜਿਹੜੀ ਸਕੀਮ ਮੈਂ ਲਾਈ ਆ, ਉਹ 'ਚ ਤੇਰਾ ਵੀ ਫਾਇਦਾ ਹੈ, ਮੇਰਾ ਤਾਂ ਚੱਲ ਹੈਗੀ ਹੈਗਾ ਗਾ। ਹਾਂ, ਉਹ ਤੇਰੇ ਬਾਹਰ ਜਾਣ ਦਾ ਚਾਅ ਪੂਰਾ ਹੋ ਜਾਊਗਾ, ਮੈਂ ਜਿਹੜੀ ਸਕੀਮ ਲਾਈ ਬੈਠਾ।
ਲੈ, ਆਹ ਕੀ ਮਤਲਬ ਹੋ ਗਿਆ? ਕਿਹੋ ਜਿਹੀ ਗੱਲਾਂ ਕਰੀ ਜਾਂਦਾ ਨਾ? ਉਦੋਂ ਤਾਂ ਤੇਰੀ ਮੰਮੀ ਕਹਿੰਦੀ ਸੀਗੀ ਵੀ ਅਸੀਂ ਤਾਂ ਕੁੜੀ ਤੇ ਪੈਸੇ ਨਹੀਂ ਲਾ ਸਕਦੇ, ਅਸੀਂ ਆਪਦੇ ਮੁੰਡੇ ਨੂੰ ਬਾਹਰ ਨਹੀਂ ਭੇਜਣਾ। ਹੁਣ ਕੀ ਹੋ ਗਿਆ?
ਓ ਯਾਰ, ਮੇਰੀ ਮਾਂ ਤਾਂ ਹੁਣ ਵੀ ਨਹੀਂ ਮੰਨਦੀ ਹੈਗੀ ਬਾਹਰ ਭੇਜਣ ਨੂੰ। ਇਹ ਤਾਂ ਮੈਂ ਲਾਈ ਹੈ ਜਿਹੜੀ ਸਕੀਮ ਲਾਈ ਹੈ। ਤੂੰ ਮੇਰੀ ਗੱਲ ਸੁਣ, ਜਿਹੜੀ ਕੁੜੀ ਨਾਲ ਮੇਰਾ ਮੰਗਣਾ ਨਹੀਂ ਕਰਾਉਣ ਨੂੰ ਫਿਰਦੀ ਹੈਗੀ ਮੇਰੇ ਲਈ ਮਾਂ, ਉਹਦੇ ਲਵੇ ਵਧੀਆ ਜ਼ਮੀਨ ਜਾਇਦਾਦ ਹੈ, ਪੈਸਾ ਹੈ ਉਹਨਾਂ ਦੇ ਘਰੇ, ਠੀਕ ਹੈ?
ਹਾਂ,
ਇੱਕ ਵਾਰੀ ਉਹਦਾ ਵਿਆਹ ਮੇਰੇ ਨਾਲ ਹੋ ਜਾਣ ਦੇ, ਉਹਦੀ ਜ਼ਮੀਨ ਜਾਇਦਾਦ ਆਪਣੀ, ਇਹ ਤੋਂ ਬਾਅਦ ਚ ਆਪਾਂ ਵਗ ਜਾਂਗੇ ਬਾਹਰ, ਫੇਰ ਕਿਹਨੇ ਪੁੱਛਣਾ ਉਹਨੂੰ? ਮੈਂ ਤਾਂ ਐ ਸੋਚਿਆ ਹੋਇਆ ਸੀ, ਤੂੰ ਮੇਰੀ ਤਾਂ ਸੁਣਦੀ ਨਹੀਂ ਹੈਗੀ, ਆਪਦੀ ਘੋੜਾ ਭਜਾਈ ਜਾਂਦੀ ਆ, ਐਂ ਆ ਟਾਈਮ ਪਾਸ ਆ ਫਲਾਨਾ ਹੈ। ਬਾਕੀ ਤੇਰੀ ਮਰਜ਼ੀ ਆ ਭਾਈ, ਨਹੀਂ ਜਾਣਾ ਬਾਹਰੇ ਤਾਂ ਦੱਸ ਦੇ, ਫਿਰ ਮੈਂ ਤਾਂ ਵਗ ਜੂ।
ਹੁਣ ਵੀ ਝੂਠ ਬੋਲ ਕੇ ਮੇਰੇ ਨਾਲ ਟਾਈਮ ਪਾਸ ਕਰ ਰਹੇ ਹੋ ਨਾ, ਗੱਲਾਂ 'ਚ ਲਿਆ ਰਹੇ ਮੈਨੂੰ।
ਓ ਯਾਰ, ਹੁਣ ਮੈਂ ਕਿਉਂ ਝੂਠ ਬੋਲੂੰਗਾ? ਨਾਲੇ ਪਹਿਲਾਂ ਤੈਨੂੰ ਕਿੰਨੇ ਕੁ ਝੂਠ ਬੋਲਤੇ ਮੈਂ? ਉਹ ਤੇਰੇ ਪਿੱਛੇ ਤਾਂ ਕਰਦਾ ਫਿਰਦਾ ਯਾਰ ਸਾਰਾ ਕੁਛ, ਨਹੀਂ ਮੈਨੂੰ ਕੀ ਲੋੜ ਤੀਗੀ?
ਪੱਕੀ ਗੱਲ ਹੈ, ਮੇਰੇ ਬਾਰੇ ਸੋਚ ਰਹੇ ਤੇ ਉਸ ਕੁੜੀ ਨਾਲ ਮੰਗਣਾ ਕਰਾ ਰਹੇ?
ਓਏ ਹੋਰ ਹੁਣ ਮੈਂ ਨਹੀਂ ਤੈਨੂੰ ਦੱਸਦੀ ਕਿਉਂ? ਕਿਉਂ ਤੇਰੇ ਨਾਲ ਮੈਂ ਸਾਰੀ ਗੱਲ ਸ਼ੇਅਰ ਕਰਦਾ ਹੈ? ਤੂੰ ਮੇਰਾ ਯਕੀਨ ਕਰ, ਆਪਾਂ ਬਾਹਰ ਜਾਵਾਂਗੇ।
ਦੇਖ ਲਾ, ਪੱਕੀ ਗੱਲ ਹੈ ਨਾ?
ਓਏ ਪੱਕੀ ਗੱਲ ਐ।
ਮੇਰੀ ਗੱਲ ਸੁਣ ਲੈ ਧਿਆਨ ਨਾਲ, ਜੇ ਇਸ ਵਾਰੀ ਮੈਨੂੰ ਧੋਖਾ ਦਿੱਤਾ ਨਾ, ਆਪਣੀ ਗੱਲਾਂ 'ਚ ਲਿਆਇਆ, ਦੇਖੀ ਚੱਲ, ਨਾਲੇ ਤਾਂ ਤੈਨੂੰ ਵਿੱਚ ਰਗੜੂ, ਨਾਲੇ ਤੇਰੇ ਸਾਰੇ ਟੱਬਰ ਦਾ ਜਲੂਸ ਕੱਢੂ ਮੈਂ।
ਉਹ ਕੱਢ ਲਈ ਭਰਾਵਾ, ਟੱਬਰ ਦਾ ਜਲੂਸ ਕੱਢ ਲਈ ਤੂੰ। ਕਮਾਲ ਦੀ ਗੱਲ ਐ, ਮਾੜਾ ਮੋਟਾ ਯਕੀਨ ਵੀ ਰੱਖ ਲਿਆ ਕਰੋ ਬੰਦੇ ਤੇ। ਕਮਾਲ, ਉਹ ਆਪਣੀ ਭਲਾ ਸੋਚਦਾ, ਆਪਦੀ ਤਾਂ ਕਰਦਾ ਫਿਰਦਾ।
ਕਰ ਲਓ ਭਲਾ।
ਚੱਲ ਕੋਈ ਨਾ, ਜੇ ਇਹੀ ਗੱਲ ਹੈ ਫਿਰ ਤੂੰ ਕਰਾ ਲਾ ਉਸ ਕੁੜੀ ਨਾਲ ਮੰਗਣਾ।
ਹਾਂ।
ਮੈਨੂੰ ਕੋਈ ਦਿੱਕਤ ਨਹੀਂ ਹੈਗੀ।
ਬਸ ਠੀਕ ਹੈ, ਜੇ ਆਹੀ ਗੱਲ ਪਹਿਲਾਂ ਸੁਣ ਲੈਂਦੀ ਮੇਰੀ, ਕਿਉਂ 5-4 ਮਿੰਟ ਖਰਾਬ ਕਰਾਉਂਦੀ, ਉਹੀ ਲੜਨ ਬਹਿ ਜਾਂਦੀ ਆ।
ਹਾਂਜੀ ਆਂਟੀ ਜੀ।
ਆ ਕੱਪੜੇ ਜੇ ਬਣਾਉਣੇ ਨੇ ਭਾਈ।
ਕਿਹਦੇ ਸੂਟ ਨੇ?
ਇਹ ਸੂਟ ਤਾਂ ਕੁੜੀ ਦੇ ਨੇ।
ਅੱਛਾ, ਦੇਖਾਂ। ਬੜੇ ਮਹਿੰਗੇ ਮਹਿੰਗੇ ਸੂਟ ਨੇ ਆਂਟੀ। ਦੇਖਿਓ ਕਿਤੇ ਚੋਰੀ ਚੋਰੀ ਸਿੰਮੂ ਦਾ ਵਿਆਹ ਤਾਂ ਨਹੀਂ ਕਰਨ ਲੱਗੇ ਹੈਗੇ?
ਵਿਆਹ ਤਾਂ ਕਾਹਨੂੰ ਫਿਰ, ਚੱਲ ਐ ਤਾਂ ਬਣਾਉਣੀ ਪੈਂਦੇ ਨੇ ਸੂਟ ਤਾਂ।
ਨਹੀਂ, ਪਹਿਲਾਂ ਤਾਂ ਕਦੇ ਇੰਨੇ ਮਹਿੰਗੇ ਸੂਟ ਬਣਵਾਏ ਨਹੀਂ ਹੈਗੇ ਤੁਸੀਂ।
ਚੱਲ ਕੋਈ ਨਾ,
ਨਹੀਂ, ਦੇਖਿਓ ਕਿਤੇ, ਮੈਂ ਕਿਹਾ ਲੱਡੂ ਲੁੱਡੂ ਨਾ ਹੀ ਖਵਾਉਂ ਵਿਆਹ ਦੇ ਇਹਦੇ ਤੇ।
ਬਣਵਾਏ। ਚੱਲ ਕੋਈ ਨਾ ਭਾਈ, ਮੇਰੀ ਗੱਲ ਸੁਣ, ਜੇ ਚੱਲ ਤੈਨੂੰ ਪਤਾ ਲੱਗ ਹੀ ਗਿਆ, ਸ਼ੱਕ ਹੋ ਗਈ, ਤਾਂ ਸੁਣ ਲੈ ਮੇਰੀ ਗੱਲ। ਮੇਰੀ ਧੀ ਬਣ ਕੇ ਗਾਹਾਂ ਤਾਂ ਕਿਸੇ ਕੋਲੇ ਗੱਲ ਨਾ ਕਰੀ। ਸਿੰਮੂ ਦਾ ਮੈਂ ਵਿਆਹ ਹੀ ਕਰਨ ਲੱਗੀ ਆਂਗੀ।
ਅੱਛਾ ਜੀ।
ਤੈਨੂੰ ਪਤਾ ਹੈ ਸਾਡੇ ਘਰ ਦੇ ਹਾਲਾਤਾਂ ਦਾ, ਇੱਕ ਵਾਰੀ ਪਹਿਲਾਂ ਜਵਾਬ ਹੋ ਗਿਆ ਸੀ ਰਿਸ਼ਤੇ ਨੂੰ।
ਹਾਂਜੀ।
ਤਾਂ ਕਰਕੇ ਮੈਂ ਐਤਕੀ ਕਿਸੇ ਨੂੰ ਦੱਸਿਆ ਨਹੀਂ। ਸ਼ਹਿਰ ਵੀ ਸਮਾ ਲੈਂਦੀ ਕੱਪੜੇ ਤਾਂ, ਪਰ ਤੇਰੇ ਨਾਲ ਬਣੀ ਹੋਈ ਹੈ, ਪਹਿਲਾਂ ਤਾਂ ਤੇਰੇ ਤੋਂ ਕੱਪੜੇ ਸਮਾਉਣੀ ਆ।
ਹਾਂਜੀ। ਨਹੀਂ, ਉਹ ਗੱਲ ਤਾਂ ਠੀਕ ਹੈ ਜੀ।
ਤੇ ਨਾਲੇ ਮੈਨੂੰ ਇੰਨਾ ਕੁ ਵਿਸ਼ਵਾਸ ਹੈ ਤੇਰੇ ਤੇ ਵੀ ਤੂੰ ਗਾਹਾਂ ਗੱਲ ਨਹੀਂ ਕਰਦੀ ਹੈਗੀ।
ਨਹੀਂ ਨਹੀਂ, ਇਹ ਗੱਲ ਤਾਂ ਨਹੀਂ ਮੈਂ ਗਾਹਾਂ ਕਰਦੀ ਹੈਗੀ।
ਤੇ ਦੀਦੀ, ਆਹ ਨਾ ਅੱਧਾ ਅੱਧਾ ਇੰਚ ਭੀੜਾ ਕਰ ਦਿਓ ਸੂਟ, ਖੁੱਲੇ ਨੇ ਥੋੜੇ।
ਅੱਛਾ, ਨਾ ਕੋਈ ਗੱਲ ਨਹੀਂ, ਕਰ ਦੂੰਗੀ ਮੈਂ।
ਆਹ ਨਾਪ ਹੈ ਵਿੱਚ, ਤੇ ਬਣਾ ਦੀ ਛੇਤੀ ਮੇਰੀ ਧੀ ਬਣ ਕੇ ਕੱਲ।
ਠੀਕ ਹੈ ਆਂਟੀ। ਕਦੋਂ ਤੱਕ ਚਾਹੀਦੇ ਨੇ ਤੁਹਾਨੂੰ?
ਮੈਨੂੰ ਪਰਸੋਂ ਨੂੰ ਚਾਹੀਦੇ ਨੇ।
ਅੱਛਾ, ਠੀਕ ਹੈ ਆਂਟੀ, ਕੋਈ ਗੱਲ ਨਹੀਂ, ਬਣ ਜਾਣਗੇ ਸੂਟ ਤਾਂ ਜੀ।
ਹਾਂ, ਸੂਟ ਇੱਕ ਅੱਧਾ ਹੋਰ ਵੀ ਦੇ ਕੇ ਜਾਊਂਗੀ ਮੈਂ ਸਿਉਣ ਨੂੰ।
ਨਹੀਂ ਨਹੀਂ ਆਂਟੀ, ਤੁਸੀਂ ਟੈਨਸ਼ਨ ਨਾ ਲਓ ਕਿਸੇ ਗੱਲ ਦੀ।
ਨਾ ਨਾ, ਐ ਤਾਂ ਮੈਨੂੰ ਮਾਣ ਹੈ ਤੇਰੇ ਤੇ। ਠੀਕ ਹੈ, ਚੱਲ ਜਾਨੀ ਆ ਮੈਂ, ਚੰਗਾ।
ਠੀਕ ਹੈ ਜੀ। ਲੈ, ਮੈਨੂੰ ਤਾਂ ਕਹਿੰਦੀ ਦੱਸੀ ਨਾ। ਨਾ ਉਂਝ ਕਿਹੜਾ ਕਿਸੇ ਨੂੰ ਪਤਾ ਨਹੀਂ ਲੱਗੂਗਾ। ਇਹਨਾਂ ਗੱਲਾਂ ਦੇ ਕਿਤੇ ਲੁਕੀਆਂ ਰਹਿੰਦੀਆਂ ਨੇਗੀਆਂ, ਉਹ ਤਾਂ ਊਂ ਹੀ ਢੋਲ ਵੱਜ ਜਾਣਗੇ। ਗੱਲਾਂ ਕਰਦੀ ਹੈ।
ਬੇਬੀ ਲਿਆ।
ਹਾਂ।
ਕੀ ਕਰੀ ਜਾਂਦਾ? ਗੱਲ ਸੁਣ ਮੇਰੀ।
ਕੁਛ ਨਹੀਂ, ਮੈਂ ਤਾਂ ਡੈਕ ਜਿਹਾ ਨਹੀਂ ਚੱਲਦਾ ਇਹਦਾ, ਉਹ ਦਿਖਾ ਕੇ ਆਉਣਾ ਕਰ ਲੈ ਰੇ
ਲੈ ਬਸ ਕੱਲਾ ਡੈਕਾਂ ਜੋਗਾ ਹੀ ਰਹਿ ਜੀ, ਚੰਗਾ। ਹੋਰ ਘਰ ਦੇ ਕੰਮ ਚੱਕੇ ਧਰੇ ਗਏ ਵੇ?
ਮੈਂ ਬੌਣੇ ਬੂਣੇ ਜਦੋਂ ਜੀ ਜਾਨ ਲੱਗਦਾ, ਸੁਣ ਲਾਂਦਾ ਬੰਦਾ 2 ਮਿੰਟ।
ਮੇਰੀ ਗੱਲ ਸੁਣ ਲੈ, ਘਰ ਦੇ ਕੰਮਾਂ 'ਚ ਧਿਆਨ ਦੇ ਲਿਆ ਕਰ ਭਾਈ। ਜਿਹਨੂੰ ਆ ਡੱਬੇ ਡੁੱਬੇ ਵੰਡਣੇ ਸੀ, ਮੈਂ ਤਾਂ ਦੇਖ ਸਾਰੇ ਵੰਡ ਤੇ। ਹੁਣ ਤੂੰ ਆਪਦੇ ਯਾਰਾਂ ਦੋਸਤਾਂ ਨੂੰ ਦੇ ਆ, ਫੇਰ ਕਹੇਗਾ ਉੱਤੇ ਅਮਕਾ ਰਹਿ ਗਿਆ, ਅਮਕਾ ਰਹਿ ਗਿਆ।
ਮਾਂ, ਤੈਨੂੰ ਸੱਚੀ ਦੱਸਾਂ, ਮੇਰਾ ਤਾਂ ਵਿਆਹ ਕਰਾਉਣ ਨੂੰ ਜੀ ਨਹੀਂ ਕਰਦਾ।
ਲੈ, ਸਾਰੀਆਂ ਤਿਆਰੀਆਂ ਕਰੀ ਬੈਠੀ ਆ ਮੈਂ, ਹੁਣ ਇਹਦਾ ਵੱਡੇ ਸਿਆਣੇ ਦਾ ਵਿਆਹ ਕਰਾਉਣ ਨੂੰ ਜੀ ਨਹੀਂ ਕਰਦਾ। ਤੇਰੇ ਜੀ ਨੂੰ ਮੈਂ ਕੀ ਕਰਾਂ ਬੇ?
ਮਾਂ, ਜਦੋਂ ਬੰਦੇ ਦਾ ਅੰਦਰੋਂ ਮਣੀ ਰਾਮੇ ਨਾ ਮੰਨਦਾ ਹੋਵੇ, ਧੱਕਾ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ।
ਤੇਰਾ ਮਣੀ ਰਾਮ ਨਹੀਂ ਮੰਨਣਾ, ਚੁੱਪ ਕਰਕੇ ਵਿਆਹ ਕਰਾ ਲੈ, ਨਹੀਂ ਘਰੋਂ ਕੱਢ ਦੂੰ ਮੈਂ ਤੈਨੂੰ। ਦੇਖ ਲੈ ਫਿਰ ਸਾਰੇ ਕਾਸੇ ਤੋਂ ਕਰ ਦੂੰ ਬੇਦਖਲ ਤੇ ਪੈਸੇ ਪੈਸੇ ਨੂੰ ਤਰਸੇਗਾ।
ਦੇ ਲੈ ਧਮਕੀਆਂ ਹੋਰ ਦੇ ਲੈ, ਦੇਖ ਤਾਂ ਲੈ ਕਿਵੇਂ ਧਮਕਾਉਂਦੀ ਆ, ਮੈਂ ਦਾਊਦ ਦੀ ਭਤੀਜੀ ਹੁੰਦੀ ਐ। ਚੰਗਾ ਯਾਰ, ਕਰਾ ਲੂੰਗਾ।
ਹਾਂ, ਮੇਰੀ ਗੱਲ ਸੁਣ ਲੈ, ਧਮਕੀਆਂ ਨਹੀਂ ਦਿੰਦੀ ਹੈਗੀ ਮੈਂ, ਫੇਰ ਨਾ ਆਖੀ ਵੀ ਮੁੜ ਕੇ ਹੁਣ ਮੈਂ ਆ ਕੀ ਕਰਤਾ ਤੈਂ। ਹਾਂ।
ਚੰਗਾ ਬਾਬਾ ਗੁਰੂ। ਕੀ ਯਾਰ, ਉਹਦਾ ਵਿਚਾਲੇ ਫਸ ਗਿਆ, ਨਾ ਇੱਧਰ ਨਾ ਉੱਧਰ। ਬਚਾ ਲਈ ਰੱਬਾ, ਮੇਰੇ ਤਾਂ ਸਮਝ ਤੋਂ ਬਾਹਰ ਹੋ ਗਈ ਕਹਾਣੀ।
ਹੁਣ ਆ ਕੀ ਕਰਨ ਲੱਗ ਰਿਹਾ ਬੇ ਤੂੰ?
ਉਹ ਇਹ ਤਾਂ ਭੂਆ ਸਾਰਾ ਮੈਂ ਵਿਆਹ ਦਾ ਹਿਸਾਬ ਕਿਤਾਬ ਜਾਂ ਨਾਲੇ ਜਿਹੜੇ ਬੰਦੇ ਨੂੰ ਜਿਹੜਾ ਕੰਮ ਦੇਣਾ ਹੈ, ਉਹ ਲਿਖਿਆ ਹੈਗਾ ਵੀ ਕਿਤੇ ਐਟ ਏ ਟਾਈਮ ਕੁਛ ਰਹਿ ਜੇ ਮਹਾ।
ਤੇ ਹੋ ਗਿਆ ਤੇਰੇ ਹੱਥ 'ਚ ਹੁਣ ਕੰਮ ਸਾਰਾ?
ਮੇਰੇ ਕੋਲ ਤਾਂ ਓਕੇ, ਬਾਕੀ ਤੂੰ ਦੱਸ ਦੇ ਭੂਆ ਜੇ ਕੋਈ ਕਮੀ ਪੇਸ਼ੀ ਰਹਿੰਦੀ ਆਪਾਂ ਹੋਰ ਦੇਖ ਲੈ।
ਬਾਹਰਲੇ ਕੰਮਾਂ ਦਾ ਸੋਨੂੰ ਹੀ ਪਤਾ ਹੁੰਦਾ, ਅਸੀਂ ਤਾਂ ਘਰੋਂ ਕਹਿਣ ਵਾਲੇ ਹੁੰਨੇ ਆਂਗੇ। ਬਾਕੀ ਤੁਸੀਂ ਭਈ ਜਿਵੇਂ ਸਾਹਿਬ ਠੀਕ ਲੱਗਦਾ ਮੈਂ ਕਰ ਲਓ।
ਬਸ ਪਰ ਭੂਆ ਮੇਰੇ ਕੋਲ ਤਾਂ ਓਕੇ ਹੋ ਗਿਆ, ਹੁਣ ਸਾਰੀ ਤਿਆਰੀ ਹੈ ਜਿਹੜੀ ਮੁਕੰਮਲ ਹੋ ਗਈ ਬਸ। ਖੁਸ਼ ਹੈ?
ਬਾਕੀ ਨਾ ਮੈਂ ਤਾਂ ਖੁਸ਼ ਹਾਂ, ਬਾਕੀ ਤੇਰੇ ਡੈਡੀ ਨੂੰ ਪੁੱਛ ਲਈ ਫੋਨ ਕਰਕੇ ਵੀ ਕੋਈ ਰਹਿ ਜਾਂਦਾ ਕੰਮ ਧੰਦਾ, ਉਹਨੂੰ ਜ਼ਿਆਦੇ ਭੇਤ ਆ, ਉਹ ਬਾਹਲੇ ਕਰੇ ਨੇ ਕਾਰਜ ਕੁਰਜ।
ਹਾਂ। ਓਏ ਆਹੋ, ਡੈਡੀ ਨਾਲ ਹੀ ਗੱਲਬਾਤ ਕਰਕੇ ਬਣਾਈ ਹੈ ਲਿਸਟ ਜੀ।
ਹੋਰ ਫਿਰ?
ਮੇਰੇ ਕੋਲ ਤਾਂ ਭੂਆ ਪੂਰਾ ਓਕੇ ਹੈ ਕੰਮ ਸਾਰਾ, ਸਾਰੇ ਬੰਦਿਆਂ ਨੂੰ ਕੰਮ ਦੇ ਰੱਖਿਆ, ਬਸ ਤੁਸੀਂ ਨਾ ਬੁੜੀਆਂ ਵਾਲੀ ਢਿੱਲ ਛੱਡ ਦਿਓ, ਕੋਈ ਸੂਟ ਸਾਟ ਜਾਂਦੀ ਹੈ।
ਵੀ ਭਾਈ ਕੱਪੜੇ ਲੀੜੇ ਤਾਂ ਮੈਂ ਸਿਉਣੇ ਦੇ ਤੇ, ਮੇਰੀ ਤਾਂ ਤਿਆਰੀ ਹੈਗੀ। ਮੈਂ ਤਾਂ ਕਹਿੰਦੀ ਵੀ ਤੂੰ ਹਲਵਾਈ ਹਲਵੂਈ ਚੱਜ ਦਾ ਕਰ ਲਈ ਬਸ।
ਉਹ ਭੂਆ ਸਾਰਾ ਕੁਝ ਆਪਾਂ ਨੇ ਟੌਪ ਦੀ ਕਰਿਆ ਹੋਇਆ, ਪੂਰਾ ਸਿਰੇ ਦਾ ਹਲਵਾਈ ਹੈ। ਵਿਆਹ ਭਾਵੇਂ ਆਪਾਂ ਛੋਟੇ ਹੀ ਕਰ ਰਹੇ ਹਾਂ ਪਰ ਕਰ ਪੂਰਾ ਵਧੀਆ ਰਹਾਂਗੇ, ਇਹ ਚੀਜ਼ ਦੀ ਨਾ ਫਿਕਰ ਕਰਿਆ ਕਰ ਤੂੰ।
ਚੱਲ ਠੀਕ ਹੈ, ਆਹੀ ਸੋਚਤੀ ਮੈਨੂੰ ਤਾਂ।
ਹਾਂ।
ਪਹਿਲਾਂ ਤਾਂ ਮੈਨੂੰ ਐਂ ਤੀ ਮੈਂ ਕਿਹਾ ਕਦੇ ਖੜਦਾ ਤਾਂ ਹੈ ਨਹੀਂ ਘਰੇ, ਉੱਧਰ ਵਗ ਗਿਆ ਉੱਧਰ ਵਗ ਗਿਆ ਬਸ ਸਾਰਾ ਦਿਨ।
ਨਾ ਨਾ ਨਾ, ਕੋਈ ਨਾ ਫਿਕਰ ਨਾ। ਚੱਲ ਭੂਆ ਤੂੰ ਆਪਦਾ ਕੰਮ ਕਰ ਜਾ, ਦੇਖ ਲੈ ਘਰ ਦਾ, ਮੈਂ ਤਾਂ ਰਾਸ਼ਨ ਪਾਣੀ ਜਾਂ ਪੁੱਛ ਕੇ ਆਵਾਂ, ਸਿੱਧਾ ਲਿਆਉਣਾ ਜਾ ਕੇ।
ਜਾ ਵਗ ਜਾ। ਚੰਗਾ।
ਹਾਂ ਠੀਕ ਹੈ।
ਠੀਕ ਆ, ਚੱਲ ਆ ਤਾਂ ਸੋਚ ਮੁੱਕੀ। ਸੋਚਾਂ ਕਿੱਥੇ ਮੁੱਕਦੀਆਂ ਨੇ, ਚਾਹੁੰਦੀ ਆਪਦੇ ਮੂੰਹੋਂ ਕਹੀ ਦਿੰਦੀ ਆਂਗੀ, ਲੋਕ ਦਿਖਾਵਾ ਕਰ ਦਿੰਦੇ ਆ ਵੀ ਮਰ ਗਿਆ, ਪਰ ਯਾਦ ਤਾਂ ਹਰ ਟਾਈਮ ਰਹਿੰਦਾ ਚੰਦਰਾ। ਕਿੱਥੇ ਤਾਂ ਆਪ ਭੱਜਿਆ ਭੱਜਿਆ ਫਿਰਦਾ ਮੂਹਰੇ, ਕਿੱਥੇ ਇਹੋ ਜਿਹੀ ਕਦਮ ਚੱਕ ਕੇ ਸਾਰੇ ਪਾਸੇ ਪਿੱਛੇ ਹਟ ਕੇ ਬਹਿ ਗਿਆ। ਕੀ ਕੁਛ ਕਹਿੰਦਾ ਹੁੰਦਾ, ਮੈਂ ਐਂ ਕਰੂੰ, ਇਹਨੂੰ ਪੜ੍ਹਾ ਕੇ ਆਹ ਲਾਊਂ ਆਹ ਲਾਊਂ। ਦੇਖ ਲੈ, ਸਾਰਾ ਕੁਛ ਹੀ ਛੱਡ ਗਿਆ ਵਿਚਾਲੇ, ਇੱਕ ਦੋ ਦੋ ਟਕੇ ਦੀ ਦੇ ਮਗਰ ਲੱਗ ਕੇ ਨਾਲੇ ਆਪਦੀ ਜ਼ਿੰਦਗੀ ਬਰਬਾਦ ਕਰ ਲਈ, ਨਾਲੇ ਸਾਡੀ ਕਰ ਗਿਆ।
ਲੈ ਮੈਂ ਉੱਧਰ ਲੱਭੀ ਜਾਨੀ ਆ, ਦੇਖੀ ਮੰਮੀ ਆ ਫਿਰਦੀ ਆ। ਮੰਮੀ,
ਹਾਂ।
ਮੈਂ ਦੇਖਿਆ ਐ ਕਹਿੰਦੀ ਸੀ ਵੀ ਵੀਰੇ ਦੇ ਵਿਆਹ ਦੀ ਮੈਨੂੰ ਸ਼ਾਪਿੰਗ ਵਗੈਰਾ ਕਰਵਾ ਲਿਆ।
ਤੈਨੂੰ ਜ਼ਿਆਦਾ ਫਿਕਰ ਹੋ ਗਿਆ ਕੁੜੇ? ਮੈਨੂੰ ਵੀ ਪਤਾ ਹੈ ਵੀ ਤੈਨੂੰ ਕੱਪੜਾ ਲੀੜਾ ਲਿਆ ਕੇ ਦੇਣਾ ਹੈ, ਕੋਈ ਨਾ ਫਿਕਰ ਨਾ ਕਰ, ਸਾਰਾ ਕੁਝ ਲਿਆ ਦੂੰ ਤੈਨੂੰ।
ਕੱਪੜਾ ਲੀੜਾ ਤਾਂ ਠੀਕ ਆ ਮੰਮੀ, ਮੈਂ ਤਾਂ
ਕੀ ਮੈਨੂੰ ਤਾਂ ਤੇਰੀਆਂ ਗੱਲਾਂ ਸਮਝ ਨਹੀਂ ਆਉਂਦੀਆਂ।
ਮੰਮੀ ਮੈਂ ਤਾਂ ਦੇਖੀ ਐ ਕਹਿੰਦੀ ਸੀ ਵੀ ਮੇਰਾ ਕੱਲਾ ਕੱਲਾ ਤਾਂ ਵੀਰਾ, ਦੇਖੀ ਮੈਨੂੰ ਚਾਅ ਬਹੁਤ ਆ ਵੀਰੇ ਦੇ ਵਿਆਹ ਦਾ, ਦੇਖੀ ਮੇਰੇ ਵਾਲ ਰਿਬੌਂਡਿੰਗ ਕਰਵਾ ਦਿਓ।
ਕਰਾ ਦੇ ਦੇ ਵਾਲ ਰਿਬੌਂਡਿੰਗ, ਜਿਹੜੀਆਂ ਚਾਰ ਬੂਦਰੀਆਂ ਨਾ ਇਹ ਵੀ ਝੜ ਜਾਣਗੀਆਂ। ਮੇਰੀ ਗੱਲ ਸੁਣ ਲੈ, ਪਤਾ ਉਹ ਕਿੰਨਾ ਕਿੰਨਾ ਸੇਕ ਲਾਉਂਦੇ ਆ, ਨਹੀਂ ਪਤਾ ਨਹੀਂ ਕੀ ਅੱਗ ਸਵਾਹ ਲਾ ਦਿੰਦੇ ਆ। ਆ ਹੁਣ ਤਾਂ ਦੇਖ ਲੈ ਕੀ ਸੋਹਣੇ ਵਾਲ ਨੇ ਤੇਰੇ, ਮੁੜ ਕੇ ਗੰਜੀ ਹੋ ਜਾਏਗੀ ਜੈ ਵੱਡੀ ਦੀ ਏ।
ਮੰਮੀ ਦੇਖੀ, ਤੂੰ ਨੀ ਮੇਰਾ ਕੋਈ ਚਾਅ ਪੂਰਾ ਕਰਦੀ ਹੈਗੀ। ਦੇਖੀ ਵੀ ਲੋਕਾਂ ਦੀ ਮੰਮੀਆਂ ਇੰਨਾ ਨਾ ਕੁਛ ਕਰਦੀਆਂ ਨੇ, ਕਿਧਰੇ ਨੀ ਮੈਂ ਗੰਜੀ ਹੁੰਦੀ ਹੈਗੀ।
ਆਹੋ, ਲੋਕਾਂ ਦੀਆਂ ਮਾਵਾਂ ਹੀ ਚੰਗੀਆਂ ਲੱਗਦੀਆਂ, ਆਪਦੀ ਤਾਂ ਮਾੜੀ ਲੱਗਦੀ ਹੈ, ਹਨਾ?
ਮੰਮੀ ਦੇਖੀ, ਜੇ ਵਾਲ ਨਹੀਂ ਉਹ ਕਰਵਾਉਣੇ ਹੈਗੇ, ਚੱਲ ਮੈਨੂੰ ਲਹਿੰਗਾ ਤਾਂ ਦਵਾ ਦਿਓ।
ਹਾਂ, ਕੋਈ ਨਹੀਂ, ਦਵਾ ਦੂੰ ਲਹਿੰਗਾ। ਸਾਹਮਣ ਦਾ ਚੱਜ ਹੈ ਨਹੀਂ, ਲਹਿੰਗਾ ਦਵਾ ਦੂੰ। ਜਾਂ ਕੰਮ ਕਰ ਲਾ, ਲਿਆ ਦੂੰ। ਪਤਾ ਨਹੀਂ ਕਿੱਥੋਂ ਸਿੱਖ ਕੇ ਆਉਂਦੀ ਐ ਇਹੋ ਜਿਹੇ ਲੱਛਣ। ਵੀ ਦੱਸ, ਸੂਟ ਸਲਵਾਰ ਇੰਨਾ ਚੰਗਾ ਲੱਗਦਾ ਹੁੰਦਾ ਕੁੜੀਆਂ ਦੇ, ਉਹ ਚ ਸੋਹਣੀਆਂ ਲੱਗਦੀਆਂ ਆ, ਹੋਰ ਹੀ ਪਾ ਲੈਂਦੀਆਂ ਗਰਾਰੇ ਸ਼ਰਾਰੇ ਜੀ।
ਵੀਰੇ, ਅੱਜ ਤੇਰੀ ਭੈਣ ਦੀ ਹਲਦੀ ਦੀ ਰਸਮ ਹੈ। ਮੈਨੂੰ ਉਮੀਦ ਹੈ ਵੀਰੇ ਵੀ ਤੂੰ ਅੱਜ ਮੇਰੇ ਕੋਲ ਜ਼ਰੂਰ ਆਏਂਗਾ। ਉਦੋਂ ਤਾਂ ਵੀਰੇ ਤੂੰ ਬੜੀਆਂ ਗੱਲਾਂ ਕਰਦਾ ਸੀ, ਮੈਂ ਤੇਰੇ ਵਾਸਤੇ ਰਾਜਕੁਮਾਰ ਲੱਭੂੰਗਾ ਜਿਹੜਾ ਤੇਰੀਆਂ ਸਾਰੀਆਂ ਰੀਝਾਂ ਪੂਰੀਆਂ ਕਰੂ। ਤੇ ਅੱਜ ਦੇਖ ਲੈ ਵੀਰੇ, ਤੂੰ ਉਸ ਦਿਨ ਮੇਥੋਂ ਫੋਨ ਤੇ ਇੱਕ ਵਾਰ ਪੁੱਛਿਆ ਵੀ ਨਹੀਂ ਵੀ ਕਿਹੇ ਜਿਹਾ ਮੁੰਡਾ ਲੱਭਿਆ, ਕਿਹੇ ਜਿਹਾ ਨਾ। ਮੰਮੀ ਤਾਂ ਵੀਰੇ ਜਮਾ ਫਾਹਾ ਵੱਢ ਰਹੀ ਹੈ ਮੇਰੇ ਵਿਆਹ ਦਾ, ਜਿਵੇਂ ਪਤਾ ਨਹੀਂ ਮੈਂ ਬੇਗਾਨੀ ਹੁੰਨੀ ਆ। ਵੀਰੇ, ਅੱਜ ਮੈਨੂੰ ਤੇਰੀਆਂ ਉਹ ਪੁਰਾਣੀਆਂ ਗੱਲਾਂ ਬਹੁਤ ਯਾਦ ਆ ਰਹੀਆਂ ਨੇ।
ਸਿੰਮੂ, ਇਹ ਸਿੰਮੂ, ਇਹ ਸਿੰਮੂ, ਖੜੀ ਹੋਈ।
ਕੀ ਹੈ?
ਖੜੀ ਹੋ ਜਾ।
ਕੀ ਹੈ?
ਐਡੀ ਵੱਡੀ ਹੋ ਰਹੀ ਐ, ਐਡਾ ਵੱਡਾ ਦਿਨ ਚੜ ਰਿਹਾ, ਹਲੇ ਤੱਕ ਤੂੰ ਸੁੱਤੀ ਪਈ ਐ।
ਉਹ ਫੇਰ ਕੀ ਆ, ਫਿਰ ਆਪਣੇ ਪੈ ਜਾਂਦੇ।
ਮੇਰੀ ਗੱਲ ਸੁਣ ਲੈ, ਮੈਂ ਕਿਤੇ ਜਾਣਾ ਹੈ, ਤੂੰ ਐਂ ਕਰ, ਖੜੀ ਹੋ ਕੇ ਰੋਟੀ ਬਣਾਈ ਭੈਣ ਬਣ ਕੇ।
ਦੇਖੀ, ਮੈਂ ਤੋਂ ਨਹੀਂ ਬਣਦੀ ਹੈਗੀ ਰੋਟੀ।
ਹੋਰ ਕੌਣ ਬਣਾਊਗਾ? ਤੇਥੋਂ ਨਹੀਂ ਬਣਦੀ ਜੇ?
ਆਪਦੇ ਮੰਮੀ ਨੂੰ ਕਹਿ ਦੇ।
ਮੰਮੀ ਤਾਂ ਉੱਧਰ ਬਾੜੇ 'ਚ ਜਾ ਰਹੀ ਐ।
ਹਾਏ ਦੇਖੀ, ਪਤਾ ਨਹੀਂ ਕਦੋਂ ਭਾਬੀ ਆਊਗੀ, ਕਦੋਂ ਇਹ ਮੇਰੀ ਜਾਨ ਖਾਣੋਂ ਹਟੂਗਾ।
ਮੇਰੀ ਗੱਲ ਸੁਣ ਲੈ, ਵਿੱਚੇ ਤੇਰੇ ਵਿੱਚੇ ਤੇਰੀ ਭਾਬੀ ਦੇ ਥਾਪੜੇ ਪਿਆ ਕਰਨਗੇ। ਜੋ ਤੇਰਾ ਵਿਆਹ ਕਰਿਆ ਨਾ, ਕਿਸੇ ਮਾਸਟਰ ਨਾਲ ਕਰੂੰ। ਜੋ ਤੜਕੀ ਕਰਿਆ ਕਰੇਂਗੀ ਟਿਫਨ ਉਹਦਾ ਪੈਕ ਨਾ, ਫਿਰ ਲੱਗੂ ਤੈਨੂੰ ਪਤਾ।
ਸਾਰਾ ਦਿਨ ਲੜੀ ਜਾਊਗਾ, ਹੋਰ ਕੋਈ ਕੰਮ ਨਹੀਂ ਹੈਗਾ।
ਮੇਰੀ ਗੱਲ ਸੁਣ ਲੈ, ਰੋਟੀਆਂ ਤੇ ਘਿਓ ਲਾ ਦੀ, ਠੀਕ ਹੈ?
ਸਰਦਾ ਨਹੀਂ ਹੈਗਾ ਰੋਟੀਆਂ ਬਿਨਾਂ।
ਰੋਟੀਆਂ ਬਿਨਾਂ ਕਿਵੇਂ ਸਰ ਜੂਗਾ? ਤੂੰ ਖਾ ਕੇ ਨਹੀਂ ਸੌਂਦੀ।
ਕੋਈ ਨਾ, ਨਾਲ ਲੈ ਕੇ ਅੱਜ।
ਆਹ ਨਾ ਲੈ ਕੇ ਜਾ। ਮੇਰੀ ਗੱਲ ਸੁਣ ਲੈ, ਉੱਥੇ ਟਿਫਨ ਪੈਕ ਕਰਦੀ, ਉੱਥੇ ਪਿਆ ਜਿਹੜਾ, ਠੀਕ ਹੈ? ਚੁੱਪ ਕਰਕੇ ਆਹੋ।
ਵੀਰੇ, ਕੀ ਆਹੀ ਫਰਜ਼ ਹੁੰਦੇ ਨੇ ਭਰਾਵਾਂ ਦੇ? ਤੂੰ ਤਾਂ ਮੇਰਾ ਕੋਈ ਵੀ ਫਰਜ਼ ਨਹੀਂ ਨਿਭਾਇਆ। ਵੀਰੇ, ਮੈਂ ਤੇਰੀਆਂ ਸਾਰੀਆਂ ਗਲਤੀਆਂ ਮਾਫ ਕਰ ਦੂੰ, ਪਰ ਜੇ ਤੂੰ ਅੱਜ ਨਾ ਨਾ ਆਇਆ, ਫਿਰ ਮੈਂ ਮੰਮੀ ਦੀ ਗੱਲ ਸੱਚੀ ਮੰਨ ਲੈਣੀ ਹੈ ਵੀ ਤੇਰਾ ਭਰਾ ਇਸ ਦੁਨੀਆ ਤੇ ਨਹੀਂ ਹੈਗਾ। ਮੰਮੀ ਹਮੇਸ਼ਾ ਕਹਿੰਦੀ ਰਹਿੰਦੀ ਹੈ ਵੀ ਤੇਰਾ ਭਰਾ ਨਹੀਂ ਹੈਗਾ, ਪਰ ਮੈਨੂੰ ਪਤਾ ਹੈ ਵੀਰੇ ਤੂੰ ਮੈਥੋਂ ਨਹੀਂ ਭੁੱਲਿਆ ਜਾਂਦਾ। ਵੀਰਾ ਬਣੇ, ਬਸ ਅੱਜ ਤਾਂ ਆ ਜੀ।
ਪਰ ਜੇ ਤੂੰ ਅੱਜ ਵੀ ਨਾ ਆਇਆ, ਤੇਰਾ ਮੇਰਾ ਰਿਸ਼ਤਾ ਅੱਜ ਤੋਂ ਬਾਅਦ ਖਤਮ ਹੈ ਵੀਰੇ, ਖਤਮ ਹੈ ਵੀਰੇ।